ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi suits Collections ਤੇ। ਜਿਹੜੀਆਂ ਕਲੈਕਸ਼ਨਾਂ ਚੱਲ ਰਹੀਆਂ ਨੇ, ਇਹਨਾਂ ਵਿੱਚ ਇੱਕ ਇੱਕ ਦੋ ਦੋ ਰੰਗ ਹੀ ਹੈਗੇ ਨੇ। ਜ਼ਿਆਦਾ ਡਿਟੇਲ ਇਹਨਾਂ ਦੀ ਜਿਹੜੀ ਉਹ ਤੁਸੀਂ ਜਾਣਨੀ ਹੈ ਤਾਂ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਦਿੱਤਾ, ਇਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦੇਣਾ, ਕਿਉਂਕਿ ਇਹਨਾਂ ਵਿੱਚ ਜਿਹੜੇ ਰੰਗ ਥੋੜ੍ਹੇ ਥੋੜ੍ਹੇ ਹੋਣ ਕਰਕੇ ਇਹਨਾਂ ਦੀ ਡਿਟੇਲ ਇੱਥੇ ਮੈਂ ਨਹੀਂ ਦੱਸ ਪਾ ਰਹੀ। ਬਾਕੀ ਜਿੰਨਾ ਦੀ ਪੋਸੀਬਲ ਹੋਏਗੀ ਮੈਂ ਦੱਸ ਦਿਆਂਗੀ। ਇਹ ਸੂਟ ਸਾਰੀਆਂ ਭੈਣਾਂ ਬਹੁਤ ਪਸੰਦ ਕਰ ਰਹੀਆਂ ਨੇ। ਗਿਆਰਾਂ ਸੌ ਸੱਤਰ ਰੁਪਿਆਂ ਦੇ ਵਿੱਚ ਚਾਰ ਰੰਗਾਂ ਵਿੱਚ ਇਹ ਆਈਆਂ ਨੇ ਕਲੈਕਸ਼ਨਾਂ। ਪ੍ਰਿੰਟਡ ਸ਼ਰਟ ਹੈ, ਨਾਲ ਕਢਾਈ ਲੈਸ ਲੱਗੀ ਹੈ। ਰੰਗ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਕੈਮਰਿਕ ਕਾਟਨ ਦੇ ਵਿੱਚ ਫਲੋਰਲ ਪ੍ਰਿੰਟ ਨਾਲ ਬਹੁਤ ਸੋਹਣੇ ਕੋਟਾ ਡੋਰੀਆ ਦੇ ਦੁਪੱਟੇ ਵਾਲੀਆਂ ਕਲੈਕਸ਼ਨ ਆਈਆਂ ਨੇ। ਰੰਗ ਇਹਨਾਂ ਵਿੱਚ ਬਾਈ ਤੇਈ ਹੈਗੇ ਨੇ। ਸ਼ਰਟ ਦਾ ਜਿਹੜਾ ਫੈਬਰਿਕ ਹੈ ਕੈਮਰਿਕ ਕਾਟਨ ਦਾ, ਡਿਜੀਟਲ ਪ੍ਰਿੰਟ ਨਾਲ ਢਾਈ ਮੀਟਰ ਦਾ ਮਿਲੇਗਾ। ਬਾਟਮ ਢਾਈ ਮੀਟਰ ਦਾ cambric cotton self digital print ਹੈ। ਦੁਪੱਟਾ ਢਾਈ ਮੀਟਰ ਦਾ ਕੋਟਾ ਚੈੱਕ ਵਾਲਾ ਆਏਗਾ, ਡਿਜੀਟਲ ਪ੍ਰਿੰਟ ਵਾਲਾ। ਸੱਤ ਸੌ ਨੱਬੇ ਰੁਪਏ ਦਾ ਰੇਟ ਹੈ। ਸ਼ਿਪਿੰਗ ਚਾਰਜਸ ਜਿਹੜੇ ਫ੍ਰੀ ਨੇ, ਕੋਈ ਐਕਸਟਰਾ ਚਾਰਜਸ ਜਿਹੜੇ ਆਲ ਓਵਰ ਇੰਡੀਆ ਨਹੀਂ ਲੱਗਣਗੇ। ਸਿਰਫ ਤੇ ਸਿਰਫ ਸੱਤ ਸੌ ਨੱਬੇ ਰੁਪਿਆਂ ਦੇ ਵਿੱਚ ਬਹੁਤ ਹੀ ਪਿਆਰੇ ਪ੍ਰਿੰਟ ਦੇ ਨਾਲ, ਬਹੁਤ ਹੀ ਪਿਆਰੇ ਬਾਟਮ ਤੇ ਪ੍ਰਿੰਟ ਦੇ ਨਾਲ, ਸੈਲਫ ਪ੍ਰਿੰਟ ਬਾਟਮ ਤੇ ਹੈ, ਦੁਪੱਟਾ ਵੀ ਪ੍ਰਿੰਟਡ ਹੈ। ਬਾਕੀ ਤੁਸੀਂ ਇਹਨਾਂ ਸੂਟਾਂ ਬਾਰੇ ਹੋਰ ਕੋਈ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਐਡ ਕੀਤਾ ਹੋਇਆ, ਉਸ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਜ਼ਰੂਰ ਸੈਂਡ ਕਰ ਦੇਣਾ ਜਿਸ ਵੀ ਸੂਟ ਦੀ ਤੁਸੀਂ ਕੁਐਰੀ ਕਰਨਾ ਚਾਹੁੰਦੇ ਹੋ। ਸਕਰੀਨਸ਼ਾਟ ਦੇ ਨਾਲ ਈਜ਼ੀ ਹੋ ਜਾਂਦਾ ਕਿ ਤੁਸੀਂ ਕਿਸ ਕਲੈਕਸ਼ਨ ਦੇ ਬਾਰੇ ਵਿੱਚ ਗੱਲ ਕਰ ਰਹੇ ਹੋ। ਵੱਡੇ ਪਰ ਦੇ ਨਾਲ ਸਾਢੇ ਤਿੰਨ ਮੀਟਰ ਦਾ ਜਿਹੜਾ ਕਿ embroidery ਵਾਲਾ ਦੁਪੱਟਾ, ਕੋਟਾ ਆਰੀ embroidery ਵਾਲਾ, ਕਾਰਨਰ ਤੇ ਹੋਈ ਹੈ। ਰੰਗ ਤੇ ਜਿਹੜੇ ਹੈਗੇ ਨੇ ਐਡ ਕਰ ਦਿੱਤੇ ਨੇ। ਛੇ ਸੌ ਅੱਸੀ ਰੁਪਏ ਰੇਟ ਹੈ ਇਹਨਾਂ ਦਾ। ਇਹ ਜਿਹੜੀਆਂ ਕਲੈਕਸ਼ਨਾਂ ਨੇ ਇਹ ਟਰੈਂਡੀ ਨਵੀਆਂ ਆਈਆਂ ਨੇ। ਆਫ ਵਾਈਟ ਵਿੱਚ ਆਈ, ਸਿੰਗਲ ਕਲਰ ਹੈ। ਬਾਟਮ ਜਿਹੜਾ ਇਹਦੇ ਨਾਲ ਤੁਹਾਨੂੰ ਮਜੰਟਾ ਟੋਨ ਵਿੱਚ ਮਿਲੇਗਾ। ਕਲਰ ਇਹਦੇ ਵਿੱਚ ਸਿੰਗਲ ਹੀ ਆ, ਡਿਜ਼ਾਈਨ ਵੀ ਜਿਹੜਾ ਇਹੀ ਆਏਗਾ। ਪੰਦਰਾਂ ਸੌ ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ ਜਿਹੜਾ ਹੈਗਾ ਸੀ ਮੈਂ ਐਡ ਕਰ ਦਿੱਤਾ। ਸਤਾਰਾਂ ਸੌ ਦੇ ਵਿੱਚ ਬਹੁਤ ਹੀ ਪਿਆਰੇ ਪ੍ਰਿੰਟ ਦੇ ਨਾਲ ਇਹ ਸੂਟ ਆਏ ਨੇ। ਪਿਓਰ ਔਰਗੈਂਜ਼ਾ ਡਿਜੀਟਲ ਵਾਲੀ ਸ਼ਰਟ ਹੈ, ਔਰਗੈਂਜ਼ਾ ਦੀ ਸ਼ਰਟ ਹੈ, ਸ਼ਿਫੋਨ ਦਾ ਦੁਪੱਟਾ, ਸ਼ੰਟੂਨ ਦਾ ਬਾਟਮ ਹੈ। ਰੰਗ ਜਿਹੜੇ ਇਹਨਾਂ ਵਿੱਚ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਬਾਕੀ ਇਹ ਮੋਸਟਲੀ ਕਲੈਕਸ਼ਨਾਂ ਸਿੰਗਲ ਸਿੰਗਲ ਕਲਰ ਵਿੱਚ ਆਉਂਦੀਆਂ ਨੇ। ਜਾਰਜਟ ਦੇ ਸੂਟ ਆਏ ਨੇ ਆਫਰਾਂ ਵਿੱਚ। ਇਹ ਜਦੋਂ ਪਹਿਲਾਂ ਵੀ ਆਏ ਸੀ ਤਾਂ ਸਭ ਭੈਣਾਂ ਨੇ ਇਹਨਾਂ ਨੂੰ ਬਹੁਤ ਪਿਆਰ ਕੀਤਾ ਸੀ, ਕਿਉਂਕਿ ਬਹੁਤ ਘੱਟ ਰੇਟਾਂ ਵਿੱਚ ਤੁਹਾਨੂੰ ਤਿੰਨ ਸੂਟ ਮਿਲ ਜਾਂਦੇ ਨੇ। ਸਿਰਫ ਤੇ ਸਿਰਫ ਸਾਢੇ ਸੱਤ ਸੌ ਰੁਪਇਆਂ ਦੇ ਵਿੱਚ ਤਿੰਨ ਸੂਟ ਤੁਹਾਡੇ ਘਰ ਤੱਕ ਪਹੁੰਚਣਗੇ। ਇਹਨਾਂ ਵਿੱਚ ਇਹ ਆ ਕਿ ਦੋ ਸੂਟ ਤੁਸੀਂ ਸਿਲੈਕਟ ਕਰਨੇ ਨੇ, ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗਲੀ, ਚਾਹੇ ਉਹ ਸੇਮ ਸੇਮ ਚਾਹੇ ਡਿਫਰੈਂਟ ਡਿਫਰੈਂਟ ਕਰ ਸਕਦੇ ਹੋ। ਥਰਡ ਵਾਲਾ ਜਿਹੜਾ ਸੂਟ ਹੈ ਉਹ ਸਾਡੀ ਸਾਈਡ ਤੋਂ ਜਾਏਗਾ ਜਾਏਗਾ ਇਹਨਾਂ ਕਲੈਕਸ਼ਨਾਂ ਦੇ ਵਿੱਚੋਂ ਹੀ, ਪਰ ਉਹ ਹੋਏਗਾ ਸਾਡੀ ਚੋਇਸ ਦਾ। ਦੋ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗਲੀ ਸਿਲੈਕਟ ਕਰ ਲੈਣੇ ਨੇ, ਥਰਡ ਤੁਹਾਨੂੰ ਅਸੀਂ ਭੇਜਾਂਗੇ। ਬਾਕੀ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜੋ ਦਿੱਤਾ ਆ, ਉਸ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੇ ਬਾਰੇ ਤੁਸੀਂ ਜੋ ਵੀ ਕੁਐਰੀ ਕਰਨਾ ਚਾਹੁੰਦੇ ਹੋ। ਸਟੇਟਸ ਵੇਖਣਾ ਹੈ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਜੇਕਰ ਸੂਟ ਸੇਲ ਕਰਨਾ ਚਾਹੁੰਦੇ ਹੋ ਤਾਂ ਵੀ ਨੰਬਰ 'ਤੇ ਜਾ ਕੇ ਆਪਣੇ ਨੇਮ ਤੇ ਸਿਟੀ ਦੇ ਨੇਮ ਦੇ ਨਾਲ ਮੈਸੇਜ ਕਰ ਦੇਣਾ। ਗਰੁੱਪ ਵਿੱਚ ਤੁਹਾਨੂੰ ਮੈਂ ਐਡ ਕਰ ਲਵਾਂਗੀ, ਜਿੱਥੇ ਤੁਹਾਨੂੰ ਡੇਲੀ ਦੀਆਂ ਅਪਡੇਟਸ ਜਿਹੜੀਆਂ ਆ ਜਾਇਆ ਕਰਨਗੀਆਂ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ।
Thank you for watching my video.